ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕੁੱਪ ਕਲਾਂ, ਜ਼ਿਲ੍ਹਾ ਮਲੇਰਕੋਟਲਾ ਤੋਂ ਜੋ ਬੱਚੇ ਗੁਰਦੁਆਰਾ ਸਾਹਿਬ ਵਿਖੇ ਧਾਰਮਿਕ ਕਲਾਸਾਂ ਲਗਾਉਂਦੇ ਨੇ, ਪ੍ਰਬੰਧਕ ਕਮੇਟੀ ਦੇ ਵੱਲੋਂ, ਪ੍ਰਬੰਧਕਾਂ ਦੇ ਵੱਲੋਂ ਅੱਜ ਬੱਚਿਆਂ ਨੂੰ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਸ੍ਰੀ ਚਮਕੌਰ ਸਾਹਿਬ ਤੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਜਿਹੜੇ ਦਰਸ਼ਨ ਦਿਦਾਰੇ ਨੇ ਉਹ ਕਰਵਾਏ ਜਾਣੇ ਨੇ। ਹੁਣ ਕੁੱਪ ਕਲਾਂ ਗੁਰਦੁਆਰਾ ਸਾਹਿਬ ਤੋਂ ਜਿਹੜੇ ਬੱਚੇ ਨੇ ਉਹ ਇੱਥੋਂ ਰਵਾਨਾ ਹੋਣ ਲੱਗੇ ਨੇ। ਹਾਂਜੀ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਸ੍ਰੀ ਚਮਕੌਰ ਸਾਹਿਬ, ਜਿੱਥੇ ਦਾਸਤਾਨ-ਏ-ਸ਼ਹਾਦਤ ਬਣੀ ਹੋਈ ਹੈ। ਇਹ ਬੱਚਿਆਂ ਨੂੰ ਵਿਖਾਉਣ ਦੇ ਲਈ ਲਿਆਏ ਸੀ। ਅੱਜ ਦੂਸਰਾ ਸ਼ਨੀਵਾਰ ਹੋਣ ਕਰਕੇ ਇੱਥੇ ਬਹੁਤ ਜ਼ਿਆਦਾ ਭੀੜ ਆ। ਇਹ ਹੈਗਾ ਜੀ ਟਿਕਟ ਕਾਊਂਟਰ ਤੇ ਸਾਡੇ ਸਤਿਕਾਰਯੋਗ ਮੈਡਮ ਜੀ ਖੜ੍ਹੇ ਨੇ, ਟਿਕਟ ਲੈ ਰਹੇ ਨੇ। ਤੇ ਲਓ ਜੀ, ਆ ਸਾਨੂੰ ਮਿਲ ਗਿਆ ਟਿਕਟ, ਚਾਲੀ ਬੱਚਿਆਂ ਦਾ ਇਕੱਠਿਆਂ ਦਾ ਜਿਹੜਾ ਇਹ ਟਿਕਟ ਆ ਇਹ ਮਿਲ ਗਿਆ। ਤੇ ਹੁਣ ਜਿਹੜੀ ਸਾਡੀ ਇਕੱਠਿਆਂ ਦੀ ਸਾਰਿਆਂ ਦੀ ਐਂਟਰੀ ਆ ਉਹ ਇੱਥੋਂ ਦੀ ਹੋਣੀ ਆ। ਤੇ ਇਹ ਬਿਲਕੁਲ ਸਾਹਮਣੇ ਤੁਹਾਨੂੰ ਦਿਖਾ ਰਿਹਾ, ਇਹ ਹੈਗਾ ਜੀ ਐਂਟਰੀ ਗੇਟ। ਇੱਥੇ ਚੈਕਿੰਗ ਹੁੰਦੀ ਹੈ, ਇੱਥੋਂ ਜਿਹੜਾ ਚੈੱਕ ਕਰਕੇ ਜੋ ਇੱਥੋਂ ਦੇ ਪ੍ਰਬੰਧਕ ਨੇ, ਸਿਕਿਉਰਿਟੀ ਵਾਲੇ ਨੇ, ਉਹ ਇੱਥੋਂ ਦੀ ਸਾਰਿਆਂ ਨੂੰ ਲੰਘਾਉਂਦੇ ਨੇ ਜੀ।
ਤੇ ਹੈਗੇ ਕੁੱਪ ਕਲਾਂ ਦੇ ਸਾਰੇ ਬੱਚੇ ਜਿਹੜੇ ਇੱਥੋਂ ਦੀ ਲੰਘ ਰਹੇ ਨੇ। ਔਰ ਦੋਸਤੋ, ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਤੇ ਜਿਹੜੀ ਇਹ ਟਿਕਟ ਆ, ਇਹ ਟਿਕਟ ਹੈਗੀ ਬਿਲਕੁਲ ਫ੍ਰੀ। ਤੇ ਉਂਝ ਤੇ ਇਹ ਇੱਕ ਆਧਾਰ ਕਾਰਡ ਤੇ, ਆਧਾਰ ਕਾਰਡ ਜ਼ਰੂਰੀ ਆ ਨਾਲ ਹੋਣਾ, ਇੱਕ ਆਧਾਰ ਕਾਰਡ ਤੇ ਪੰਜ ਜਣੇ ਜਾ ਸਕਦੇ ਨੇ। ਪਰ ਜਿਹੜੇ ਸਕੂਲ ਹੁੰਦੇ ਆ ਜਾਂ ਇੱਦਾਂ ਇਕੱਠੇ ਬੱਚੇ ਆਉਂਦੇ ਆ, ਉਹ ਲੈਟਰ ਪੈਡ ਦੇ ਉੱਤੇ ਜਿਹੜੇ ਜ਼ਿਆਦਾ ਬੱਚੇ ਆ ਉਹ ਜਾ ਸਕਦੇ ਆ, ਜਿਸ ਤਰ੍ਹਾਂ ਅਸੀਂ ਚਾਲੀ ਜਣੇ ਸੀ। ਇਹ ਹੈਗਾ ਜੀ ਅੰਦਰਲਾ ਪਾਸਾ ਦਾਸਤਾਨ-ਏ-ਸ਼ਹਾਦਤ ਦਾ। ਇਹ ਖੰਡਾ ਲੱਗਿਆ, ਨਾਲ ਬਹੁਤ ਸੋਹਣੇ ਸੋਹਣੇ ਫੁਹਾਰੇ ਲੱਗੇ ਹੋਏ ਨੇ। ਇਹ ਅਜੂਬਾ ਹਰ ਰੋਜ਼ ਖੁੱਲ੍ਹਾ ਹੁੰਦਾ, ਇੱਕ ਸੋਮਵਾਰ ਨੂੰ ਛੱਡ ਕੇ, ਸੋਮਵਾਰ ਨੂੰ ਬੰਦ ਹੁੰਦਾ। ਜਿਨ੍ਹਾਂ ਨੇ ਆਉਣਾ ਧਿਆਨ ਰੱਖਣਾ ਇਸ ਗੱਲ ਦਾ। ਬਾਕੀ ਸਾਰੇ ਦਿਨਾਂ ਜਿਹੜਾ ਤੁਸੀਂ ਆ ਸਕਦੇ ਹੋ। ਔਰ ਸਭਾ ਵਾਲੇ ਦਿਨਾਂ ਦੇ ਵਿੱਚ ਜਿਹੜੀ ਇੱਥੇ ਜ਼ਿਆਦਾ ਭੀੜ ਆ ਉਹ ਦੇਖਣ ਨੂੰ ਮਿਲਦੀ ਆ। ਇਹ ਹੈਗਾ ਜਿਹੜੇ ਅੰਦਰ ਆਪਣੇ ਗੈਲਰੀਆਂ ਬਣੀਆਂ ਹੋਈਆਂ ਨੇ, ਉਹਨਾਂ ਦਾ ਬਾਹਰਲਾ ਪਾਸਾ ਪਾਰਕ ਵਾਲੇ ਪਾਸੇ ਤੋਂ। ਇਹ ਜੋ ਇਸ ਤਰ੍ਹਾਂ ਸਿੰਘਾਂ ਦੀਆਂ ਤਸਵੀਰਾਂ ਨੇ, ਇਹ ਵੀ ਬਣਾਈਆਂ ਗਈਆਂ ਨੇ ਜੰਗ ਲੜਦਿਆਂ ਦੀਆਂ। ਇਹ ਜਿਹੜੇ ਗੈਲਰੀ ਦੇ ਬਾਹਰਲੇ ਪਾਸੇ ਦੀਆਂ ਤਸਵੀਰਾਂ ਨੇ, ਇਮਾਰਤ ਦੇ ਬਾਹਰਲੇ ਪਾਸੇ ਦੀਆਂ। ਇਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਥੇ ਅੱਜ ਬਹੁਤ ਜ਼ਿਆਦਾ ਭੀੜ ਸੀ, ਤਾਂ ਜਿਹੜਾ ਪਹਿਲਾਂ ਹੀ ਗੈਲਰੀਆਂ ਜਿਹੜੀਆਂ ਬੁੱਕ ਨੇ, ਬਹੁਤ ਸਾਰੇ ਜਿਹੜੇ ਸਕੂਲ ਨੇ ਉਹ ਵੀ ਆਏ ਹੋਏ ਨੇ। ਤੇ ਹੁਣ ਇੱਥੇ ਥੋੜ੍ਹਾ ਜਿਹਾ ਇੰਤਜ਼ਾਰ ਕਰਨ ਤੋਂ ਬਾਅਦ ਹੁਣ ਜਿਹੜੀ ਸਾਨੂੰ ਐਂਟਰੀ ਆ ਉਹ ਮਿਲ ਚੁੱਕੀ ਆ ਅੰਦਰ ਜਾਣ ਦੇ ਲਈ, ਪਾਰਕ ਤੋਂ ਬਾਅਦ ਅੰਦਰ ਗੈਲਰੀਆਂ ਵੱਲ ਜਾਣ ਦੇ ਲਈ। ਇੱਕ ਬਹੁਤ ਵਧੀਆ ਇਹ ਜਿਹੜੀ ਯਾਦਗਾਰ ਆ ਇਹ ਬਣਾਈ ਗਈ ਹੈਗੀ, ਤੇ ਬੱਚਿਆਂ ਦੇ ਵਿੱਚ ਵੀ ਕਾਫੀ ਉਤਸ਼ਾਹ ਸੀਗਾ ਇਹ ਯਾਦਗਾਰ ਨੂੰ ਵੇਖਣ ਦਾ। ਇਹ ਇੱਥੋਂ ਦੀ ਜਿਹੜੀ ਮੇਨ ਐਂਟਰੀ ਹੈਗੀ ਉਹ ਇੱਥੋਂ ਦੀ ਹੁੰਦੀ ਆ। ਤੇ ਅੰਦਰ ਵੜਦੇ ਸਾਰ ਜਿਹੜਾ ਇਹ ਦੋ ਕਿਰਪਾਨਾਂ ਵਾਲਾ ਦ੍ਰਿਸ਼ ਆ ਬਹੁਤ ਸੁੰਦਰ ਇਹ ਵੇਖਣ ਨੂੰ ਮਿਲਦਾ। ਤੇ ਇਸ ਦੇ ਨਾਲ ਹੀ ਜਿਹੜੀ ਅੰਦਰ ਗੈਲਰੀਆਂ ਦੇ ਵਿੱਚ ਐਂਟਰੀ ਆ ਉਹ ਇਸ ਸਾਈਡ ਦੇ ਵਿੱਚ ਦੀ ਹੁੰਦੀ ਆ। ਇਹਨਾਂ ਵੱਖੋ ਵੱਖ ਗੈਲਰੀਆਂ ਦੇ ਵਿੱਚ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਇਸ ਤਰ੍ਹਾਂ ਦੀਆਂ ਜਿਹੜੀਆਂ ਧਾਰਮਿਕ ਫਿਲਮਾਂ ਨੇ ਜਾਂ ਜੋ ਲੇਜ਼ਰ ਸ਼ੋਅ ਨੇ ਉਹ ਵਿਖਾਏ ਜਾਂਦੇ ਨੇ। ਗੈਲਰੀਆਂ ਦੇ ਅੰਦਰ ਵੀਡੀਓ ਬਣਾਉਣ ਦੀ ਭਾਵੇਂ ਪੂਰਨ ਰੂਪ ਦੇ ਵਿੱਚ ਪ੍ਰਵਾਨਗੀ ਨਹੀਂ, ਪਰ ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਆ ਕਿ ਤੁਹਾਨੂੰ ਜਿਹੜੇ ਅੰਦਰਲੇ ਦ੍ਰਿਸ਼ ਨੇ ਉਹ ਵੀ ਵਿਖਾਏ ਜਾਣ। ਇਹ ਧਾਰਮਿਕ ਫਿਲਮਾਂ ਤੋਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਜਿਹੜੀ ਬਹੁਤ ਸਾਰੀ ਜਾਣਕਾਰੀ ਆ ਉਹ ਮਿਲਦੀ ਹੈ। ਔਰ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਇੱਥੇ ਜਿਹੜਾ ਦੋ ਕਿਰਪਾਨਾਂ ਦਾ ਸੁੰਦਰ ਮਾਡਲ ਆ ਉਹ ਬਣਿਆ ਹੋਇਆ, ਔਰ ਬੱਚੇ ਕਹਿੰਦੇ ਇੱਥੇ ਫੋਟੋ ਜ਼ਰੂਰ ਖਿਚਵਾਉਣੀ ਆ, ਤੇ ਸੋ ਬੱਚੇ ਫੋਟੋ ਖਿਚਵਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਮੂਹ ਸਾਧ ਸੰਗਤ ਕੁੱਪ ਕਲਾਂ ਦੀਆਂ ਸੰਗਤਾਂ ਨੂੰ ਪਤਾ ਹੈ ਕਿ ਸਮੂਹ ਗੁਰਦੁਆਰਾ ਕਮੇਟੀ ਦੇ ਸਹਿਯੋਗ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਸਦਕਾ ਅੱਜ ਸਾਡੀ ਇੰਨੇ ਲੰਬੇ ਸਮੇਂ ਤੋਂ ਜੋ ਗੁਰਮਤਿ ਕਲਾਸ ਚੱਲ ਰਹੀ ਹੈ, ਅੱਜ ਉਹਨਾਂ ਬੱਚਿਆਂ ਨੂੰ ਦਾਸਤਾਨ-ਏ-ਸ਼ਹਾਦਤ ਦੇਖਣ ਦਾ ਮੌਕਾ ਪ੍ਰਦਾਨ ਹੋਇਆ। ਇਹ ਸੰਭਵ ਹੋ ਪਾਇਆ ਕਿਉਂਕਿ ਸਾਡੇ ਸਾਰੇ ਹੀ ਐਨ ਆਰ ਆਈ ਵੀਰਾਂ ਦਾ ਸਹਿਯੋਗ ਹੈ, ਜਿਨ੍ਹਾਂ ਨੇ ਇਹਨਾਂ ਬੱਚਿਆਂ ਦੇ ਸਿਰ ਤੇ ਹਮੇਸ਼ਾ ਆਪਣਾ ਹੱਥ ਰੱਖਿਆ ਤੇ ਬਹੁਤ ਚੰਗਾ ਇੱਕ ਉਪਰਾਲਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਵੱਲ ਜੋੜ ਸਕੀਏ। ਇਹ ਬਹੁਤ ਸੋਹਣਾ ਉਪਰਾਲਾ ਹੈ। ਅਸੀਂ ਐਨ ਆਰ ਆਈ ਹੋ ਕੇ ਵੀ ਅਸੀਂ ਆਪਣੀ ਵਿਰਾਸਤ ਨੂੰ ਨਹੀਂ ਭੁੱਲੇ, ਅਸੀਂ ਪਿੱਛੇ ਆਪਣੀ ਵਿਰਾਸਤ ਸਾਂਭੀ ਬੈਠੇ ਹਾਂ। ਇਸ ਚੀਜ਼ ਲਈ ਮੈਂ ਸਮੂਹ ਐਨ ਆਰ ਆਈ ਵੀਰਾਂ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਪੰਚਾਇਤ ਮੈਂਬਰਾਂ, ਪਤਵੰਤੇ ਸੱਜਣਾ ਤੇ ਇਹਨਾਂ ਬੱਚਿਆਂ ਦੇ ਮਾਪਿਆਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੇ ਉਪਰਾਲੇ ਸਦਕਾ ਅੱਜ ਅਸੀਂ ਇੱਥੇ ਖੜੇ ਹਾਂ। ਸਭ ਤੋਂ ਪਹਿਲਾਂ ਸਾਡੀ ਵਿਜ਼ਿਟ ਦਾਸਤੇ ਖਾਲਸਾ ਦੀ ਹੈ, ਉਸ ਤੋਂ ਬਾਅਦ ਚਮਕੌਰ ਸਾਹਿਬ, ਚਮਕੌਰ ਦੀ ਗੜ੍ਹੀ ਦੇ ਬੱਚੇ ਦਰਸ਼ਨ ਕਰਨਗੇ ਜੇ ਵਾਹਿਗੁਰੂ ਨੇ ਪ੍ਰਮਾਤਮਾ ਨੇ ਸਮਾਂ ਬਖਸ਼ਿਆ, ਫਿਰ ਫਤਿਹਗੜ੍ਹ ਸਾਹਿਬ, ਛੋਟੇ ਸਾਹਿਬਜ਼ਾਦੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਹ ਟਾਈਮ ਆ ਜਿਹੜਾ ਦਸੰਬਰ ਦਾ ਮੰਥ ਹੈ, ਉਹ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਨ ਹੈ। ਦੇਖੋ, ਸਿੱਖਿਆ ਦੇ ਦੋ ਰੂਲ ਹੁੰਦੇ ਨੇ, ਇੱਕ ਪੜ੍ਹ ਕੇ, ਇੱਕ ਲਿਖ ਕੇ ਤੇ ਦੂਜਾ ਦੇਖ ਕੇ। ਜਦੋਂ ਬੱਚੇ ਕਿਸੇ ਚੀਜ਼ ਨੂੰ ਦੇਖ ਕੇ ਸਮਝਦੇ ਆ, ਉਹ ਜ਼ਿਆਦਾ ਵਧੀਆ ਤਰੀਕੇ ਨਾਲ ਉਸ ਚੀਜ਼ ਨੂੰ ਦਿਲਾਂ 'ਚ ਵਸਾਉਂਦੇ ਆ। ਅੱਜ ਇਹਨਾਂ ਬੱਚਿਆਂ ਦੇ ਵਸੀ ਹੋਈਆਂ ਦਿਲਾਂ 'ਚ ਗੱਲਾਂ ਸ਼ਾਇਦ ਇਹ ਜ਼ਿੰਦਗੀ ਭਰ ਨਹੀਂ ਭੁੱਲ ਸਕਣਗੇ। ਜਦੋਂ ਅਸੀਂ ਉਹ ਜਗ੍ਹਾ ਦੇਖਦੇ ਹਾਂ ਤੇ ਉਹ ਦੱਸਦਾ ਕਿ ਸਾਡੇ ਲਈ ਸਾਡੀ ਵਿਰਾਸਤ ਇੰਨੀ ਮਹਾਨ ਹੈ ਕਿ ਹਰ ਇੱਕ ਚੀਜ਼ ਲਈ ਇਸ ਚੀਜ਼ ਦਾ ਐਨ ਆਰ ਆਈ ਵੀਰਾਂ ਦਾ ਸਪੈਸ਼ਲੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹਨਾਂ ਬੱਚਿਆਂ ਦਾ ਸਹਿਯੋਗ ਕੀਤਾ ਤੇ ਇੱਥੇ ਤੱਕ ਪਹੁੰਚਦੇ ਕੀਤੇ। ਧੰਨਵਾਦ ਜੀ ਸਾਰੀ ਸੰਗਤ। ਵਾਹਿਗੁਰੂ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ, ਅੰਦਰਲੀਆਂ ਗੈਲਰੀਆਂ ਵੇਖਣ ਤੋਂ ਬਾਅਦ ਹੁਣ ਅਸੀਂ ਆ ਚੁੱਕੇ ਹਾਂ ਬਾਹਰ ਪਾਰਕ ਦੇ ਵਿੱਚ, ਤੇ ਪਾਰਕ ਤੋਂ ਜਿਹੜਾ ਹੁਣ ਬਾਹਰ ਦਾ ਰਸਤਾ ਉੱਧਰ ਨੂੰ ਅਸੀਂ ਜਾ ਰਹੇ ਹਾਂ। ਤੁਹਾਡਾ ਵੀ ਕਦੇ ਮੌਕਾ ਬਣੇ ਦੋਸਤ, ਤੁਸੀਂ ਕਦੇ ਚਮਕੌਰ ਸਾਹਿਬ ਆਵੋ ਤਾਂ ਜ਼ਰੂਰ ਦਾਸਤਾਨ-ਏ-ਸ਼ਹਾਦਤ ਗੁਰਦੁਆਰਾ ਸਾਹਿਬ ਤੋਂ ਬਿਲਕੁਲ ਥੋੜ੍ਹੇ ਫਰਕ ਦੇ ਨਾਲ ਆ, ਉੱਥੇ ਤੁਸੀਂ ਜ਼ਰੂਰ ਦਰਸ਼ਨ ਕਰਕੇ ਜਾਇਓ। ਸੋ ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜੋ ਚਮਕੌਰ ਸਾਹਿਬ ਦੇ ਸ੍ਰੀ ਗੁਰਦੁਆਰਾ ਸਾਹਿਬਾਨ ਨੇ ਉਹਨਾਂ ਦੇ ਦਰਸ਼ਨ ਕਰਾਵਾਂਗੇ, ਸ੍ਰੀ ਫਤਿਹਗੜ੍ਹ ਸਾਹਿਬ ਦੇ ਤੇ ਠੰਡੇ ਬੁਰਜ ਦੇ ਦਰਸ਼ਨ ਕਰਾਵਾਂਗੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਅਗਲੀ ਵੀਡੀਓ ਦਾ ਇੰਤਜ਼ਾਰ ਕਰੋ ਜੀ। ਧੰਨਵਾਦ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.